ਦੁਕਾਨਦਾਰੋ, ਹੁਣ ਜਰਾ ਬਚ ਕੇ ਕੰਮ ਕਰੋ, ਕਿਉਂਕਿ ਚੋਰਾਂ ਨੇ ਤੁਹਾਡੀ ਦੁਕਾਨ ਤੇ ਨਿਗਾਹ ਰੱਖੀ ਹੋ ਸਕਦੀ ਹੈ। ਲਗਾਤਾਰ ਚੋਰੀ ਦੇ ਮਾਮਲੇ ਸਾਹਮਣੇ ਆ ਰਹੇ ਹੈ। ਬੀਤੇ ਦਿਨ ਇੱਕ ਰਾਸ਼ਨ ਵਾਲੀ ਦੁਕਾਨ ਦੇ ਵਿੱਚ ਚੋਰਾਂ ਨੇ ਛੱਤ ਪਾੜ ਕੇ ਕਾਜੂ, ਬਦਾਮ ਤੇ ਨਕਦੀ ਚੋਰੀ ਕੀਤੀ ਸੀ ਤੇ ਹੁਣ ਮੋਬਾਈਲ ਵਾਲੀ ਦੁਕਾਨ ਦੇ ਉੱਪਰ ਚੋਰਾਂ ਦਾ ਆਤੰਕ ਆਇਆ ਹੈ। ਜੀ ਹਾਂ, ਚੋਰਾਂ ਨੇ ਇਸ ਦੁਕਾਨ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਆਤੰਕ ਮਚਾਇਆ, ਮੌਕੇ ਤੇ ਚੋਰੀ ਕਰਕੇ ਫਰਾਰ ਹੋ ਗਏ। ਕੰਧਾਂ ਪਾੜ-ਪਾੜ ਕੇ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਵੀ ਹੱਕੀ ਬੱਕੀ ਰਹਿ ਗਈ, ਦੁਕਾਨ ਮਾਲਕ ਵੀ ਹੱਕਾ ਬੱਕਾ ਰਹਿ ਗਿਆ ਕਿ ਚੋਰਾਂ ਨੇ ਭਲਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਦਿੱਤਾ ਕਿਵੇਂ। ਬਹੁਤ ਹੀ ਹੈਰਾਨੀਜਨਕ ਜੋ ਹੈ ਮਾਮਲਾ ਫਗਵਾੜਾ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਬਹੁਤ ਹੀ ਅਨੋਖੇ ਤਰੀਕੇ ਦੇ ਨਾਲ ਚੋਰਾਂ ਨੇ ਚੋਰੀ ਕੀਤੀ ਹੈ। ਮੌਕੇ ਤੇ ਆਈ ਪੁਲਿਸ ਵੀ ਦੇਖ ਕੇ ਹੱਕੀ ਬੱਕੀ ਰਹਿ ਗਈ ਕਿ ਚੋਰੀ ਹੋਈ ਤਾਂ ਹੋਈ ਕਿਵੇਂ। ਦਰਅਸਲ ਫਗਵਾੜਾ ਦੇ ਮੁਹੱਲਾ ਓਂਕਾਰ ਨਗਰ ਦੇ ਵਿੱਚ ਇੱਕ ਸਾਈ ਮੋਬਾਈਲ ਨਾਮ ਦੀ ਦੁਕਾਨ ਦੇ ਉੱਪਰ ਚੋਰਾਂ ਨੇ ਬੁਰੇ ਤਰੀਕੇ ਦੇ ਨਾਲ ਆਤੰਕ ਮਚਾਇਆ। ਬੀਤੀ ਰਾਤ ਕਰੀਬ 3 ਵਜੇ ਦੇ ਲਗਭਗ ਦੋ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨ ਦੇ ਮਾਲਕ ਵੀ ਹੈਰਾਨ ਹੋ ਗਏ ਕਿ ਚੋਰ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਕਿਵੇਂ। ਦੁਕਾਨ ਮਾਲਕ ਨਿਕੇਸ਼ ਕੁਮਾਰ ਨੇ ਦੱਸਿਆ ਕਿ ਤੀਸਰੀ ਮੰਜ਼ਲ ਤੋਂ ਚੋਰ ਸੀਮੈਂਟ ਦੀ ਬਣੀ ਸ਼ੈੱਡ ਨੂੰ ਪਾੜ ਕੇ ਅੰਦਰ ਵੜੇ ਤੇ ਲੱਖਾਂ ਦਾ ਸਮਾਨ ਲੈ ਕੇ ਫਰਾਰ ਹੋ ਗਏ। ਹੈਰਾਨੀ ਦੀ ਗੱਲ ਇਹ ਹੈ ਕਿ ਚੋਰ ਤੀਸਰੀ ਮੰਜ਼ਲ ਤੇ ਕਿੱਦਾਂ ਚੜੇ, ਕੋਈ ਵਸਤੂ ਵੀ ਅਜਿਹੀ ਨਹੀਂ ਸੀ ਜਿੱਥੋਂ ਚੋਰ ਅੰਦਰ ਵੜ ਸਕਣ। ਚੋਰੀ ਦੀ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਿਕੇਸ਼ ਕੁਮਾਰ ਹੈ, ਸਨ ਆਫ ਖਰੈਤੀ ਲਾਲ।
ਕਿੱਥੇ ਦੁਕਾਨ ਭਾਜੀ ਆਪਣੀ?
ਦੁਕਾਨ ਓਂਕਾਰ ਨਗਰ ਮੇਨ ਰੋਡ 'ਤੇ ਹੀ ਆ।
ਕੀ ਮਾਮਲਾ ਕੀ?
ਮਾਮਲਾ ਇਹ ਆ, ਜਦੋਂ ਮੈਂ ਸਵੇਰੇ ਆਇਆ ਆ, ਸਵੇਰੇ ਅਸੀਂ ਤਾਂ ਆ ਗਏ 10 ਵਜੇ, ਪਰ ਸਮਾਨ ਥੋੜ੍ਹਾ ਥੋੜ੍ਹਾ ਗਾਇਬ ਸੀਗਾ। ਜਦੋਂ ਮੈਂ ਉੱਪਰ ਗਿਆ, 12 ਕੁ ਵਜੇ ਮੈਂ ਉੱਪਰ ਗਿਆ, ਦੇਖਿਆ ਕਿ ਐਲਈਡੀਆਂ ਵੀ ਹੈ ਨਹੀਂ ਗੀਆਂ, ਫੋਨ ਰਿਪੇਅਰ ਵਾਲੇ ਵੀ ਹੈ ਨਹੀਂ ਗੇ। ਫਿਰ ਮੈਂ ਕੈਮਰਾ ਖੋਲ੍ਹ ਕੇ ਚੈੱਕ ਕੀਤਾ ਅਤੇ ਪਤਾ ਲੱਗਾ ਕਿ ਦੋ ਕੁ ਬੰਦੇ ਉੱਪਰੋਂ ਆਏ ਆ, ਮੋਂਟੀ ਤੋਂ ਸ਼ੈੱਡ ਪਾੜ ਕੇ ਉੱਪਰੋਂ ਥੱਲੇ ਆਏ ਆ। ਅਤੇ ਉਸ ਤੋਂ ਬਾਅਦ ਦੇਖਿਆ ਕਿ ਹਾਂ, ਦੋ ਬੰਦੇ ਆਏ ਆ, 10 ਕੁ ਮਿੰਟ ਰਹੇ ਦੁਕਾਨ ਦੇ ਅੰਦਰ, ਦੁਕਾਨ ਵਿੱਚੋਂ ਸਮਾਨ ਗਾਇਬ ਹੈ, ਐਲਈਡੀਆਂ ਗਾਇਬ ਆ, ਪਾਵਰ ਬੈਂਕ ਵਗੈਰਾ ਲੈ ਗਏ ਆ, ਮੋਬਾਈਲ ਰਿਪੇਅਰ ਵਾਸਤੇ ਪਏ ਸੀ ਉਹ ਲੈ ਗਏ ਆ।
ਕਿੰਨੇ ਕਿੰਨੇ ਇੰਚ ਦੀ ਸੀ LED?
LED 43 inch ਦੀਆਂ ਸੀਗੀਆਂ ਜੀ, ਤਿੰਨ ਐਲਈਡੀਆਂ ਲੈ ਕੇ ਗਏ ਆ ਉਹ।
ਪਰ ਉੱਪਰੋਂ ਦੇਖਿਆ ਤੇ ਉਚਾਈ ਬੜੀ, ਆਲੇ ਦੁਆਲੇ ਕੋਈ ਕੋਠਾ ਵੀ ਨਹੀਂ ਗਾ ਜਿੱਥੋਂ ਟੱਪ ਕੇ ਆਏ ਹੋਊਗੇ।
ਇਹ ਸਮਝ ਸਾਨੂੰ ਵੀ ਨਹੀਂ ਆਉਂਦੀ ਕਿੱਧਰੋਂ ਆਏ, ਕਿੱਧਰੋਂ ਨਹੀਂ ਆਏ। ਗਏ ਉਹ ਮੋਂਟੀ ਥਰੂ ਆ ਅਤੇ ਆਏ ਉਹ ਪਤਾ ਨਹੀਂ ਕਿੱਦਾਂ ਆਏ ਆ।
ਚੋਰੀ ਕਰਦੇ ਦੀ ਵੀਡੀਓ ਹੈ ਕੈਮਰੇ ਦੇ ਵਿੱਚ?
ਹਾਂ, ਕੈਮਰੇ 'ਚ ਵੀਡੀਓ 10 ਮਿੰਟ ਦੀ ਪੂਰੀ ਵੀਡੀਓ ਆਈ ਆ, ਦੁਕਾਨ ਦੇ ਅੰਦਰ ਆਏ ਆ।
ਕਿੰਨੇ ਮਿੰਟ ਰਹੇ ਦੁਕਾਨ 'ਚ ਉਹ?
ਦੁਕਾਨ 'ਚ 10 ਕੁ ਮਿੰਟ ਹੀ ਦੁਕਾਨ ਦੇ ਅੰਦਰ ਰਹੇ, 9-10 ਮਿੰਟ ਦੁਕਾਨ ਦੇ ਅੰਦਰ ਰਹੇ ਆ।
ਕਿੰਨੇ ਜਣੇ ਸੀਗੇ ਇਹ?
ਇਹ ਦੋ ਜਣੇ ਸੀਗੇ।
ਤੇ ਕਿੰਨੇ ਕੁ ਫੋਨ ਸੀ ਤੁਹਾਡੇ ਰਿਪੇਅਰ ਵਾਲੇ?
ਰਿਪੇਅਰ ਵਾਲੇ ਘੱਟੋ ਘੱਟ 10 ਤੋਂ 12 ਫੋਨ ਹੈਗੇ ਰਿਪੇਅਰ ਵਾਲੇ ਜਿਹੜੇ ਹਜੇ ਤੱਕ ਮਿਸਿੰਗ ਹੈਗੇ ਆ।
ਕੋਈ ਕੈਸ਼ ਵਗੈਰਾ ਕੋਈ?
ਕੈਸ਼ ਵਗੈਰਾ ਹੈ ਨਹੀਂ ਸੀ ਗੱਲੇ 'ਚ, 200-300 ਰੁਪਈਆ ਸੀਗਾ, 400 ਬਸ ਉਹੀ ਲੈ ਕੇ ਗਏ ਆ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਕੁਛ ਪਾਵਰ ਬੈਂਕ ਵਗੈਰਾ ਪਾ ਕੇ ਆਪਣਾ ਲੱਖ ਰੁਪਏ ਲਗਭਗ ਹੋ ਗਿਆ ਨੁਕਸਾਨ।
ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ ਤੁਸੀਂ?
ਲੱਖ ਰੁਪਏ ਲੱਖ ਹੋ ਗਿਆ। ਹਾਂਜੀ, ਕੀਤਾ ਹੋਇਆ ਆ।
ਕਾਹਦਾ ਕੀਤਾ ਫੋਨ?
ਪੁਲਿਸ ਨੂੰ ਫੋਨ ਕੀਤੇ ਘੰਟਾ ਹੋ ਗਿਆ, 100 ਨੰਬਰ 'ਤੇ ਕੰਪਲੇਨ ਲਿਖਾਈ ਆ, ਹਾਲੇ ਤੱਕ ਕੋਈ ਆਇਆ ਨਹੀਂ। ਦੇਖੋ ਆਉਂਦੇ ਆਉਂਦੇ ਕਰਦੇ ਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਤੁਸੀਂ?
ਇਹੀ ਮੰਗ ਕਰਦੇ ਕਿ ਬੰਦੇ ਲੱਭਣੇ ਚਾਹੀਦੇ ਆ ਅਤੇ ਨੁਕਸਾਨ ਦੀ ਭਰਪਾਈ ਹੋਣੀ ਚਾਹੀਦੀ ਸਾਡੇ।
ਕੋਈ ਪਛਾਣ ਹੁੰਦੀ ਵੀ ਉਹ ਚੋਰਾਂ ਦੀ, ਕੀ ਪਾਇਆ ਕੀ ਨਹੀਂ ਪਾਇਆ ਉਹਨਾਂ ਨੇ?
ਉਹਨਾਂ ਨੇ ਪਾਏ ਆ ਜੀ, ਕਾਲੇ ਕੱਪੜੇ ਪਾ ਕੇ ਆਏ ਆ, ਰੁਮਾਲ ਬੰਨੇ ਹੋਏ ਆ, ਅੱਖਾਂ ਉੱਖਾਂ ਦੀਦੀਆਂ ਪਈਆਂ, ਬਾਕੀ ਹੋਰ ਕੁਛ ਨਹੀਂ ਦੀਦਾ ਪਿਆ। ਬੋਲੇ ਬੋਲੇ ਵੀ ਕੁਛ ਨਹੀਂ ਹੈ।
ਦੁਕਾਨ ਦਾ ਕੀ ਨਾਮ ਹੈ ਭਾਜੀ ਆਪਣੀ ਦਾ?
ਸਾਈ ਮੋਬਾਈਲ।
ਇਹ ਆਏ ਕਿੱਧਰੋਂ ਆ? ਕੈਮਰੇ 'ਚ ਪਤਾ ਲੱਗਾ ਕੁਛ?
ਬਾਹਰਲੇ ਕੈਮਰੇ 'ਚ ਕੁਛ ਨਹੀਂ ਆਇਆ ਆ, ਬਸ ਅੰਦਰ ਹੀ ਕੈਮਰੇ 'ਚ ਦਿਸੇ ਆ ਅਤੇ ਅੰਦਰੋਂ ਹੀ ਚਲੇ ਗਏ ਆ ਉਹ।
ਠੀਕ ਸਰ, ਕੀ ਮਾਮਲਾ ਇੱਕ ਓਂਕਾਰ ਨਗਰ ਆਏ ਜੀ?
ਮਾਮਲਾ ਅੱਜ 112 ਨੰਬਰ ਤੋਂ ਕੰਪਲੇਂਟ ਆਈ ਸੀ ਕੰਟਰੋਲ ਰੂਮ ਤੋਂ ਵੀ ਓਂਕਾਰ ਨਗਰ ਜਿਹੜੀ ਆ ਮੋਬਾਈਲਾਂ ਤੇ ਦੁਕਾਨ ਤੋਂ ਚੋਰੀ ਹੋਈ ਆ। ਅਸੀਂ ਮੌਕੇ ਤੇ ਆਣ ਕੇ ਵੇਖਿਆ ਤੇ ਇੱਥੇ ਜਿਹੜੀ ਹੈਗੇ ਚੜ੍ਹਨ ਦਾ ਤਾਂ ਕੋਈ ਇੱਦਾਂ ਹੈ ਨਹੀਂ ਵੀ ਕਿੱਦਾਂ ਚੋਰ ਜਿਹੜੀ ਦੀ ਮੰਜ਼ਿਲ ਤੇ ਚੜ੍ਹ ਸਕਦੇ ਆ। ਤੇ ਇਹਦੇ ਵਿੱਚੋਂ ਉਹਨਾਂ ਨੇ ਉੱਪਰ ਦੀ ਵੜ ਕੇ ਤੇ ਜਿਹੜੀਆਂ ਇਹਨਾਂ ਦੇ ਤਿੰਨ LED ਆ ਤੇ ਕੁਝ ਮੋਬਾਈਲ ਚੋਰੀ ਕਰਕੇ ਲੈ ਗਏ ਆ। ਇਹਨਾਂ ਦੀ ਜਿਹੜੀ ਕੈਮਰੇ ਚੈੱਕ ਕਰ ਰਹੇ ਆ, ਕੈਮਰਿਆਂ ਦੇ ਵਿੱਚ ਜਿਹੜੇ ਇਹਨਾਂ ਦੀ ਕੋਈ ਵੀ ਮੂਵੀ ਜਾਂ ਸਾਨੂੰ ਕੁਝ ਦੇਖਦੇ ਪਤਾ ਲੱਗਦਾ ਤੇ ਇਹਨਾਂ ਦੀ ਪੜਤਾਲ ਕਰਕੇ ਤੇ ਕਾਰਵਾਈ ਕਰਾਂਗੇ।
ਸਰ, ਬੰਦੇ ਕਿੰਨੇ ਕੁ ਆਏ ਪਤਾ ਲੱਗਾ ਕੈਮਰੇ 'ਚ?
ਦੱਸਣ ਮੁਤਾਬਕ ਜਿਹੜੇ ਦੁਕਾਨਦਾਰ ਦੱਸਦੇ ਵੀ ਦੋ ਬੰਦੇ ਆ।
ਅੱਛਾ ਜੀ। ਤੇ ਕਿੰਨਾ ਕੁ ਸਰ ਨੁਕਸਾਨ ਹੋਇਆ, ਕੋਈ ਦੱਸਿਆ ਇਹਨਾਂ ਨੇ?
ਨੁਕਸਾਨ ਕਹਿੰਦੇ ਵੀ ਤਿੰਨ LED ਆ ਤੇ ਮੋਬਾਈਲ ਲੈ ਕੇ ਚੁੱਕੇ ਬਸ।
ਕੀ ਕਾਰਵਾਈ ਸਰ ਕੀਤੀ ਜਾ ਰਹੀ ਹੁਣ?
ਕਾਰਵਾਈ ਜੋ ਮੁਤਾਬਕ ਹੁਣ ਇਹਨਾਂ ਦੇ ਆਪਣਾ ਫੁੱਟ ਚ ਲੱਗੂਗੇ, ਪਰਚਾ ਦਿਆਂਗੇ, ਇਹਨਾਂ ਦੀ ਕਾਰਵਾਈ ਕਰਾਂਗੇ।